ਫੌਜੀਆਂ ਵੱਲੋਂ ਔਰਤਾਂ ਨਾਲ, ਜਿਹੜੀ ਦੁਸ਼ਮਣ ਦੇਸ਼ ਦੀਆਂ ਔਰਤਾਂ ਨਾਲ, ਹੋਰ ਲੋਕਾਂ ਨਾਲ ਬਹੁਤ ਮਾੜਾ ਵਿਵਹਾਰ ਕੀਤਾ ਜਾਂਦਾ ਸੀਗਾ। ਸਰਕਾਰਾਂ ਬਰਦਾਸ਼ਤ ਨਹੀਂ ਸੀ ਕਰਦੀਆਂ ਹੁੰਦੀਆਂ ਵੀ ਜੇ ਕੋਈ ਸਰਕਾਰ ਦੇ ਖਿਲਾਫ ਬੋਲਦਾ ਤਾਂ ਉਹਦਾ ਸਿਰ ਕਲਮ ਕਰ ਦਿਓ ਜਾਂ ਉਹਨੂੰ ਫੜ ਕੇ ਜੇਲ੍ਹਾਂ 'ਚ ਤੁੰਨ ਦਿਓ, ਤੇ ਜੇਲ੍ਹਾਂ ਦੀ ਹਾਲਤ ਬਹੁਤ ਬੁਰੀ ਹੁੰਦੀ ਸੀ। ਉੱਥੇ ਸਾਰੇ ਲੋਕ ਉਮਰ ਲੋਕ ਰੁਲ ਖੁਲ ਕੇ ਮਰ ਜਾਂਦੇ ਸਨ। ਫਿਰ ਵੀ ਗੁਰੂ ਸਾਹਿਬ ਨੇ ਉਹਨਾਂ ਨੂੰ ਜਾ ਕੇ ਉਸ ਸੈਕਸ਼ਨ ਦੇ ਵਿੱਚ ਤੁਹਾਡੇ ਵੀ ਮਨੁੱਖੀ ਅਧਿਕਾਰ ਆ, ਠੀਕ ਆ, ਤੁਸੀਂ ਵੱਖਰੇ ਵਿਚਾਰ ਆ, ਪਰ ਤੁਹਾਨੂੰ ਕੋਈ ਧੱਕੇ ਨਾਲ ਤੁਹਾਡਾ ਧਰਮ ਤਬਦੀਲ ਨਹੀਂ ਕਰ ਸਕਦਾ। ਬਾਅਦ ਜਦੋਂ ਦੇਖਿਆ ਵੀ ਚਰਚਾ ਹੁੰਦੀ ਆ, police ਝੂਠੀ ਖਬਰ ਬਣਾਉਂਦੀ ਹੁੰਦੀ ਸੀ। ਮੈਂ ਅਖਬਾਰਾਂ 'ਚ ਉਦੋਂ ਕੰਮ ਕਰਦਾ ਸੀਗਾ, ਸਾਡੇ ਕੋਲ press ਨੋਟ ਆਉਂਦੇ ਸੀ ਬਣੇ ਬਣਾਏ ਵੀ ਉਹ ਜੀ ਫਲਾਣੇ ਥਾਂ ਖਾੜਕੂ ਨੂੰ ਘੇਰਾ ਪਾਇਆ ਗਿਆ, ਉਹਨਾਂ ਨੇ police 'ਤੇ ਗੋਲੀ ਚਲਾਤੀ, police ਨੇ ਜਵਾਬੀ ਫਾਇਰਿੰਗ ਕੀਤੀ, ਪੰਜ ਖਾੜਕੂ ਮਾਰੇ ਗਏ ਤੇ ਉਹ ਆਏਗਾ। ਤੇ ਉਹ ਸਵਾਲ ਖੜਾ ਹੁੰਦਾ ਸੀ ਵੀ ਖਾੜਕੂ ਪੰਜ ਮਾਰੇ ਗਏ, ਫਾਇਰਿੰਗ ਦੇ ਵਿੱਚ police ਦੇ ਇੱਕ ਵੀ ਕੋਈ ਝਰੀਟ ਵੀ ਨਹੀਂ ਲੱਗੀ। ਇਹ ਜਿਹੜਾ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਡੈਕਲੇਰੇਸ਼ਨ ਹੈਗਾ, ਇਹ ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ ਯੂ ਐਨ ਓ ਨੇ ਪੈਰਿਸ ਦੇ ਵਿੱਚ ਇਹਦੀ ਜਨਰਲ ਅਸੈਂਬਲੀ ਹੋਈ ਸੀ, ਉੱਥੇ ਇਹ ਪਾਸ ਕੀਤਾ ਸੀਗਾ, ਤੇ ਜਿਹਨੂੰ ਯੂ ਡੀ ਐਚ ਆਰ ਕਹਿੰਦੇ ਨੇ। ਤੇ ਇਹ ਜਿਹੜਾ ਹੈਗਾ ਆਪਣਾ ਅੰਤਰਰਾਸ਼ਟਰੀ ਹਿਊਮਨ ਰਾਈਟਸ ਜਿਹੜਾ ਹੈਗਾ ਸੀ ਡੈਕਲੇਰੇਸ਼ਨ ਉੱਤੇ ਕੀਤੀ ਹੈ, Universal Declaration of Human Rights ਜਿਹੜੀ ਹੈਗੀ ਹੈ ਇਹ। ਤੇ ਇਹ ਉਦੋਂ ਕਿਉਂਕਿ ਉਦੋਂ ਦੂਜੀ ਸੰਸਾਰ ਜੰਗ ਲੱਗ ਚੁੱਕੀ ਸੀ, ਖਤਮ ਹੋ ਗਈ ਸੀਗੀ, ਤੇ ਉਹਦੇ ਵਿੱਚ ਬਹੁਤ ਸਾਰਾ ਵੱਡਾ ਯੂਰਪ ਦਾ ਨੁਕਸਾਨ ਹੋਇਆ ਤੇ ਭਾਰਤ ਦੇ ਵਿੱਚੋਂ ਖਾਸ ਕਰਕੇ ਸਿੱਖ ਫੌਜੀ ਜਿਹੜੇ ਇਹ ਅੰਗਰੇਜ਼ਾਂ ਦੇ ਜੰਗਾਂ 'ਚ ਗਏ ਸੀਗੇ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਸ਼ਹੀਦੀਆਂ ਹੋਈਆਂ। ਜੋ ਯੂਰਪ ਦੀ ਧਰਤੀ 'ਤੇ ਦੇਖਦੇ ਹਾਂ ਅਸੀਂ, ਪੈਰਿਸ ਹੋ ਗਿਆ, ਇਟਲੀ ਹੋ ਗਿਆ, ਬੈਲਜੀਅਮ ਹੋ ਗਿਆ, ਜਿੱਥੇ ਜਿੱਥੇ ਜਾ ਕੇ ਲੜੇ ਨੇ, ਉਹਦੀ ਅੱਜ ਵੀ ਉੱਥੇ ਸ਼ਮਸ਼ਾਨ ਘਾਟ ਕਬਰਾਂ ਬਣਾਈਆਂ ਹੋਈਆਂ ਨੇ। ਤਾਂ ਫਿਰ ਦੁਨੀਆ ਦੇ ਵਿੱਚ ਉਦੋਂ ਜਰਮਨੀ ਵੀ ਵੰਡਿਆ ਜਾ ਚੁੱਕਾ ਸੀਗਾ, ਪੂਰਬੀ ਤੇ ਪੱਛਮੀ ਜਰਮਨੀ ਬਣ ਗਿਆ ਸੀਗਾ। ਬਰਲਿਨ ਦੀ ਦੀਵਾਰ ਕੱਢੀ ਗਈ ਸੀ ਉਹਦੇ ਵਿਚਕਾਰ ਬਹੁਤ ਵੱਡੀ ਅਮਰੀਕਾ ਦੇ ਜਿਹੜੇ ਪੱਛਮੀ ਤਾਕਤਾਂ ਸੀ ਉਹਨਾਂ ਵੱਲੋਂ। ਤੇ ਉਸ ਤੋਂ ਬਾਅਦ ਫਿਰ ਜਿਹੜੇ ਇੰਨਾ ਘਾਣ ਹੋ ਗਿਆ ਸੀਗਾ ਵੀ ਜਿਹੜੇ ਜੰਗੀ ਕੈਦੀ ਫੜ ਲਏ ਜਾਂਦੇ ਸੀਗੇ, ਬ੍ਰਿਗੇਡੀਅਰ ਕਾਹਲੋਂ ਸਾਹਿਬ ਕਹਿ ਬੈਠੇ ਨੇ, ਉਹਨਾਂ ਨੂੰ ਬੜੇ ਤਸੀਹੇ ਦਿੱਤੇ ਜਾਂਦੇ ਸੀਗੇ, ਮਾਰਿਆ ਜਾਂਦਾ ਸੀਗਾ। ਹੋਰ ਵੀ ਜਿਹੜੇ ਮਤਲਬ ਜਿਹਨੂੰ ਕ੍ਰਾਈਮ ਅਗੇਂਸਟ ਵੂਮਨ ਜਾਂ ਹੋਰ ਆ, ਫੌਜੀਆਂ ਵੱਲੋਂ ਔਰਤਾਂ ਨਾਲ, ਜਿਹੜੀ ਦੁਸ਼ਮਣ ਦੇਸ਼ ਦੀਆਂ ਔਰਤਾਂ ਨਾਲ, ਹੋਰ ਲੋਕਾਂ ਨਾਲ ਬਹੁਤ ਮਾੜਾ ਵਿਵਹਾਰ ਕੀਤਾ ਜਾਂਦਾ ਸੀਗਾ। ਤੇ ਉੱਥੇ ਫਿਰ ਜਿਹੜੀਆਂ ਪੱਛਮੀ ਤਾਕਤਾਂ ਸੀ, ਹੋਰ ਡੈਮੋਕ੍ਰੈਟਿਕ ਲੋਕ ਸੀਗੇ, ਜਦੋਂ ਉੱਨੀ ਸੌ ਪੰਤਾਲੀ ਯੂ ਐਨ ਓ ਬਣੀ ਆ ਤਾਂ ਉਹਨਾਂ ਨੇ ਸੋਚਿਆ ਵੀ ਇੱਕ ਜਿਹੜੇ ਮਨੁੱਖ ਦੇ ਬੇਸਿਕ ਅਧਿਕਾਰ ਨੇ ਉਹ ਕਾਇਮ ਰਹਿਣੇ ਚਾਹੀਦੇ ਨੇ, ਕਿਸੇ ਵੀ ਮੁਲਕ ਨੂੰ ਉਹਦੀ ਉਲੰਘਣਾ ਨਹੀਂ ਕਰਨੀ ਚਾਹੀਦੀ। ਉਹਦਾ ਜਿਹੜਾ ਜਿਉਣ ਦਾ ਅਧਿਕਾਰ ਆ ਉਹ ਕਿਸੇ ਮੁਲਕ ਨੂੰ ਵੀ ਖੋਹਣ ਦਾ ਕੋਈ ਅਧਿਕਾਰ ਨਹੀਂ ਗਾ। ਉਹਨੂੰ ਜੰਗੀ ਕੈਦੀ ਸਮਝ ਕੇ ਮਾਰ ਦਿਓ। ਫਿਰ ਉਹਦਾ ਜਿਹੜਾ ਖੇਤਰ ਆ ਉਹ ਜੰਗ ਤੋਂ ਬਾਅਦ ਗਾਹਾਂ ਸਿਵਲ ਸੁਸਾਇਟੀ 'ਚ ਬਦਲਿਆ ਵੀ ਜਿਹੜੀ ਸਾਰੀ ਸੁਸਾਇਟੀ ਆ, ਸਾਰਾ ਜਿਹੜਾ ਹੈਗਾ ਸਭ ਸਭਿਅਕ ਸਮਾਜ, ਉਹਦੇ ਵਿੱਚ ਇਹ ਲਾਗੂ ਹੋਣੇ ਚਾਹੀਦੇ।
ਤੇ ਇਹਦੇ ਜਿਹੜੀ ਪਿੱਛੋਂ ਯੂਰਪ ਵਾਲੇ ਦਾਅਵਾ ਕਰਦੇ ਨੇ ਹੁਣ ਤੱਕ ਵੀ ਇਹ ਅਸੀਂ ਫਾਊਂਡਰ ਆ ਇਹਦੇ, ਵੀ ਜਿਹੜੇ ਮਨੁੱਖੀ ਅਧਿਕਾਰ ਆ, ਹਿਊਮਨ ਰਾਈਟਸ ਦੇ ਵਿੱਚ ਜਿਹੜੀ ਬੋਲਣ ਦੀ ਆਜ਼ਾਦੀ ਆ, ਲਿਖਣ ਦੀ ਆਜ਼ਾਦੀ ਆ, ਆਪਣੇ ਮੰਨ ਲਓ ਵਿਚਰਨ ਦੀ ਆਜ਼ਾਦੀ ਆ, ਬਗਾਵਤ ਕਰਨ ਦੀ ਆਜ਼ਾਦੀ ਆ, ਜਿਹੜਾ ਉਹ 'ਚ ਲੈਫਟ ਐਂਡ ਰਾਈਟ ਦਾ ਲੈ ਕੇ ਆਏ ਨੇ, ਆਪੋਜੀਸ਼ਨ ਦਾ ਸੰਕਲਪ ਉਹ ਅਸੀਂ ਲੈ ਕੇ ਆਏ ਆ ਉਹ ਕਹਿੰਦੇ। ਤੋ ਦਾਅਵਾ ਵੀ ਕਰਦੇ ਨੇ ਵੀ ਸਾਡਾ ਇੱਕ ਬਹੁਤ ਵੱਡਾ ਫਿਲਾਸਫਰ ਹੋਇਆ ਫਰਾਂਸ ਦੇ ਵਿੱਚ, ਤੇ ਫਰਾਂਸ ਦੇ ਵਿੱਚ ਹੀ ਇਹ ਹਿਊਮਨ ਰਾਈਟਸ ਡੇ ਮਨਾਉਣਾ ਸ਼ੁਰੂ ਕੀਤਾ, ਉਹਦੀ ਨੀਂਹ ਰੱਖੀ ਗਈ। ਉਹਨੂੰ ਵਾਲਟੇਅਰ ਆ ਉਹਦਾ ਨਾਂ, ਤੇ ਬੇਸਿਕਲੀ ਉਹਦਾ ਨਾਂ ਜਿਹੜਾ ਹੈਗਾ ਉਹ ਹੈਗਾ ਫਰਾਂਸਵਾ ਮੈਰੀ ਅਰੂਏ। ਵਾਲਟੇਅਰ ਉਹਦਾ ਤਖੱਲਸ ਸੀ, ਜਿਵੇਂ ਮੈਂ ਰਾਹੀ ਰੱਖ ਲਿਆ, ਕੋਈ ਕੁਛ ਰੱਖ ਲੈਂਦਾ, ਵਾਲਟੇਅਰ ਉਹਦਾ ਤ- ਸੀਗਾ ਤਖੱਲਸ। ਤੇ ਉਹਨੇ ਇਕਤਾਲੀ ਕੁ ਸਾਲ ਦੀ ਉਮਰ ਭੋਗੀ ਆ। ਸੋਲਾਂ ਸੌ ਸੱਠ 'ਚ ਉਹਦਾ ਜਨਮ ਹੋਇਆ ਤੇ ਸਤਾਰਾਂ ਸੌ ਇੱਕ ਦੇ ਵਿੱਚ ਉਹਦੀ ਮੌਤ ਹੋ ਗਈ। ਪਰ ਲਿਖਿਆ ਬਹੁਤ ਕੁਛ ਆ। ਉਹ ਕਵੀ ਵੀ ਸੀ, ਨਾਟਕਕਾਰ ਵੀ ਸੀ, ਅ, ਨਾਵਲਕਾਰ ਵੀ ਸੀ, ਫਿਲਾਸਫਰ ਵੀ ਸੀ। ਉਹਨੇ ਬਹੁਤ ਲਿਖਿਆ ਗੱਲਾਂ ਇਸ ਗੱਲ ਤੇ। ਤੇ ਉਹਦਾ ਇੱਕ ਪੰਜਾਬੀ ਦੇ ਵਿੱਚ ਅ, ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਨੇ ਬੜੀ ਦੇਰ ਪਹਿਲਾਂ ਇੱਕ ਨਾਵਲ ਸੀ ਕਾਂਦੀਦ। ਕਾਂਦੀਦ ਇੱਕੋ ਇੱਕ ਨਾਵਲ ਆ ਉਹਦਾ, ਉਹ ਪੰਜਾਬੀ ਚ ਅਨੁਵਾਦ ਕੀਤਾ ਹੋਇਆ ਮਿਲਦਾ ਸਾਨੂੰ। ਉਹਨੇ ਗੱਲ ਕਹੀ ਸੀ ਲਿਖਣ ਬੋਲਣ ਦੀ ਆਜ਼ਾਦੀ ਜਿਹੜੀ ਸੀਗੀ ਉਦੋਂ ਸਰਕਾਰਾਂ ਬਰਦਾਸ਼ਤ ਨਹੀਂ ਸੀ ਕਰਦੀਆਂ ਹੁੰਦੀਆਂ, ਵੀ ਜੇ ਕੋਈ ਸਰਕਾਰ ਦੇ ਖਿਲਾਫ ਬੋਲਦਾ ਤਾਂ ਉਹਦਾ ਸਿਰ ਕਲਮ ਕਰ ਦਿਓ ਜਾਂ ਉਹਨੂੰ ਫੜ ਕੇ ਜੇਲ੍ਹਾਂ 'ਚ ਤੁੰਨ ਦਿਓ, ਤੇ ਜੇਲ੍ਹਾਂ ਦੀ ਹਾਲਤ ਬਹੁਤ ਬੁਰੀ ਹੁੰਦੀ ਸੀ, ਉੱਥੇ ਸਾਰੇ ਲੋਕ ਉਮਰ ਲੋਕ ਰੁਲ ਖੁਲ ਕੇ ਮਰ ਜਾਂਦੇ ਸਨ। ਤੇ ਜਿਵੇਂ ਉਹ ਤੋਂ ਪਹਿਲਾਂ ਵੀ ਚਾਰ ਸੌ ਬੀਸੀ ਪਹਿਲਾਂ, ਈਸਾ ਸੰਨ ਸ਼ੁਰੂ ਹੋਣ ਤੋਂ ਪਹਿਲਾਂ ਸਾਡੇ ਕੋਲ ਸੁਕਰਾਤ ਦੀ ਮਿਸਾਲ ਹੈ ਵੀ ਸੁਕਰਾਤ ਜਿਹੜਾ ਸੀ ਉਸ ਸਮੇਂ ਦੀਆਂ ਸਰਕਾਰਾਂ ਦੇ, ਇਹ ਗ੍ਰੀਕ ਦੇ ਵਿੱਚ ਪੈਦਾ ਹੋਇਆ, ਏਥਨਜ਼ ਸ਼ਹਿਰ ਦੇ ਵਿੱਚ ਜਿਹੜੀ ਰਾਜਧਾਨੀ ਆ ਉੱਥੇ ਉਹ ਵੱਡਾ ਫਿਲਾਸਫਰ ਸੀ ਜਿਹਨੇ ਡੈਮੋਕ੍ਰੇਸੀ ਦਾ ਜਾਂ ਹੋਰ ਰਾਹ ਦੱਸੇ ਨੇ ਯੂਰਪ ਵਾਲਿਆਂ ਨੂੰ। ਤੇ ਉਹਦੇ ਵਿੱਚ ਸੁਕਰਾਤ ਨੂੰ ਫੜ ਕੇ ਸਮੇਂ ਦੀ ਸਰਕਾਰ ਨੇ ਉਦੋਂ ਅ, ਜ਼ਹਿਰ ਪਿਆ ਕੇ ਉਹਨੂੰ ਖਤਮ ਕਰ ਦਿੱਤਾ ਜਾਂਦਾ ਸੀਗਾ। ਤੇ ਉਹਦੇ ਵੱਖਰੇ ਵਿਚਾਰ ਸੀ ਰੱਖਦਾ ਉਹ, ਜਾਂ ਵਿਚਾਰਾਂ ਦੀ ਜਿਹੜੀ ਉਹ ਗੱਲ ਕਰਦਾ ਸੀਗਾ ਆਜ਼ਾਦੀ ਦੀ। ਤਾਂ ਵਾਲਟੇਅਰ ਨੇ ਇਹ ਗੱਲ ਆਖੀ ਸੀਗੀ ਵੀ ਹੋ ਸਕਦਾ ਜਿਹੜਾ ਮ- ਮਸ਼ਹੂਰ ਕਥਨ ਆਮ ਤੌਰ ਤੇ ਸਕੂਲਾਂ ਦੇ ਵਿੱਚ ਜਾਂ ਕਈ ਥਾਵਾਂ ਤੇ ਲਿਖਿਆ ਹੋਇਆ ਮਿਲਦਾ ਵੀ ਹੋ ਸਕਦਾ ਵੀ ਮੈਂ ਤੁਹਾਡੇ ਵਿਚਾਰਾਂ ਨਾਲ ਸਹਿਮਤ ਨਾ ਹੋਵਾਂ, ਜੋ ਤੁਸੀਂ ਵਿਚਾਰ ਪ੍ਰਗਟ ਕਰ ਰਹੇ ਆ ਮੇਰੀ ਸਹਿਮਤੀ ਜ਼ਰੂਰੀ ਨਹੀਂ, ਪਰ ਇਹਨਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਲਈ ਮੈਂ ਆਪਣਾ ਸਿਰ ਲਾ ਸਕਦਾ, ਇੰਨੀ ਕੁਰਬਾਨੀ ਕਰਨੀ ਕਿਉਂਕਿ ਤੁਹਾਨੂੰ ਹੱਕ ਆ ਵਿਚਾਰਾਂ ਦਾ ਪ੍ਰ- ਪ੍ਰਗਟ ਕਰਨਾ। ਉਹ ਵਾਲਟੇਅਰ ਦੀ ਗੱਲ ਦੁਨੀਆ ਭਰ ਨੇ ਚੁੱਕੀ, ਪਰ ਕਈ ਵਾਰੀ ਗੱਲ ਉਹ ਉਹਨਾਂ ਕੋਲੇ media ਵੀ ਆ, ਸਾਰੀ ਗੱਲ ਆ, ਉਹ ਦੁਨੀਆ ਤੇ ਛਾਏ ਨੇ ਪਸ਼ਮ ਵਾਲੇ, ਉਹ ਆਪਣੀ ਗੱਲ ਨੂੰ ਗਾਹਾਂ ਲੈ ਗਏ। ਤੇ ਜਦੋਂ ਪ- ਪਹਿਲਾਂ ਵੀ ਬੁਲਾਰਿਆਂ ਨੇ ਗੱਲ ਕੀਤੀ ਹੈ ਵੀ ਸਾਡੇ ਕੋਲੇ ਅ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਮਿਸਾਲ ਵੀ ਹੈਗੀ ਆ ਵੀ ਇੱਕ ਛੋਟਾ ਜਿਹਾ ਸੈਕਸ਼ਨ ਸੀਗਾ ਸ੍ਰੀਨਗਰ ਦੇ ਵਿੱਚ, ਕਸ਼ਮੀਰ ਦੇ ਵਿੱਚ ਪੰਡਤਾਂ ਦਾ। ਤੋਂ ਜਦੋਂ ਗੁਰੂ ਸਾਹਿਬ ਕੋਲੇ ਆਏ ਵੀ ਸਾਡੇ ਕੋਲ ਬਹੁਤ ਜ਼ੁਲਮ ਹੁੰਦਾ, ਔਰੰਗਜ਼ੇਬ ਦਾ ਜਿਹੜਾ ਇੱਕ ਉੱਥੇ ਸੂਬੇਦਾਰ ਸੀ ਮੁਰਤਜ਼ਾ ਖਾਨ, ਉਹ ਬੜਾ ਜ਼ੁਲਮ ਕਰ ਰਿਹਾ ਸੀਗਾ ਵੀ ਸਾਨੂੰ ਜਬਰੀ ਉਹ ਮੁਸਲਮਾਨ ਬਣਾਇਆ ਜਾ ਰਿਹਾ ਹੈ, ਵੀ ਸਾਡੇ ਜਨੇਊ ਲੁਹਾਏ ਜਾ ਰਹੇ ਨੇ। ਤੇ ਭਾਵੇਂ ਜਿਹੜੀ ਗੁਰੂ ਸਾਹਿਬ ਦੀ ਫਿਲਾਸਫੀ ਆ ਇਹ ਜਿਹੜੀ ਪੰਚ ਪਹਿਲੇ ਪਾਤਸ਼ਾਹ ਤੋਂ ਲੈ ਕੇ ਤੇ ਬ੍ਰਾਹਮਣਵਾਦ ਦੇ ਊਚ ਨੀਚ ਦੇ ਖਿਲਾਫ ਆ, ਜਿਹੜੀ ਮਤਲਬ ਬ੍ਰਾਹਮਣਵਾਦ ਦੀ ਫਿਲਾਸਫੀ ਸੀ ਜਾਤਾਂ ਵੰਡ ਕੇ ਉਹਨੂੰ ਵਰਗਾਂ 'ਚ ਵੰਡ ਕੇ ਸਾਰੇ ਨੂੰ ਰੱਖਿਆ ਹੋਇਆ ਸਮਾਜ ਨੂੰ, ਉਹਨੇ ਸ- ਲਗਾਤਾਰ ਨੌਵੇਂ ਪਾਤਸ਼ਾਹ ਤੱਕ ਗੁਰੂ ਸਾਹਿਬਾਨ ਲਗਾਤਾਰ ਉਹ ਜਿਹੜੇ ਨੀਚ ਨੀਵੇਂ ਲੋਕ ਸੀ ਬ੍ਰਾਹਮਣਾਂ ਦੇ, ਜਿਹਨੂੰ ਪੈਰਾਂ ਦੇ ਥੱਲੇ ਲਤਾੜਤਾ ਸੀ, ਉਹਨਾਂ ਨੂੰ ਉੱਪਰ ਚੁੱਕਣ ਦੀ ਖਾਤਰ ਯਤਨ ਕਰਦੇ ਆ ਰਹੇ ਸਨ। ਪਰ ਫਿਰ ਵੀ ਗੁਰੂ ਸਾਹਿਬ ਨੇ ਉਹਨਾਂ ਨੂੰ ਜਾ ਕੇ ਉਸ ਸੈਕਸ਼ਨ ਦੇ ਵਿੱਚ ਤੁਹਾਡੇ ਵੀ ਮਨੁੱਖੀ ਅਧਿਕਾਰ ਆ, ਠੀਕ ਆ, ਤੁਸੀਂ ਵੱਖਰੇ ਵਿਚਾਰ ਆ, ਪਰ ਤੁਹਾਨੂੰ ਕੋਈ ਧੱਕੇ ਨਾਲ ਤੁਹਾਡਾ ਧਰਮ ਤਬਦੀਲ ਨਹੀਂ ਕਰ ਸਕਦਾ। ਧੱਕੇ ਨਾਲ ਤੁਹਾਡੇ ਜਨੇਊ ਲੁਹਾਏ, ਕਈ ਵੀ ਮੁਸਲਮਾਨ ਬਣੋ, ਤੁਸੀਂ ਨਮਾਜ਼ ਪੜ੍ਹੋ, ਜੋ ਤੁਸੀਂ ਆਪਣਾ ਕਿਰਿਆ ਕਰਮ ਕਰਦੇ ਹੋ, ਜੋ ਕੁਛ ਕਰਦੇ ਹੋ, ਉਹ ਤੁਹਾਨੂੰ ਆਪਣਾ ਅਧਿਕਾਰ ਆ। ਤੇ ਉਹਦੀ ਖਾਤਰ ਜਾ ਕੇ ਨਵੰਬਰ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਦਿੱਲੀ ਦੇ ਵਿੱਚ ਜਾ ਕੇ ਆਪਣਾ ਸ਼ਹਾਦਤ ਦਿੱਤੀ ਆ, ਸੀਸ ਦਿੱਤਾ। ਤੇ ਮੈਂ ਸਮਝਦਾ ਵੀ ਸਾਡੇ ਕੋਲ ਜਿਹੜੇ ਸਿੱਖੀ ਦੇ ਵਿੱਚ ਇੱਕ ਬਹੁਤ ਵੱਡੀ ਪਰੰਪਰਾ ਪਈ ਆ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਦੀ। ਤੇ ਫਿਰ ਇੱਥੇ punjab ਦੇ ਵਿੱਚ ਜਦੋਂ ਜਸਪਾਲ ਸਿੰਘ ਢਿੱਲੋਂ ਸਾਹਿਬ ਬੈਠੇ ਨੇ, ਇਹਨਾਂ ਨੇ organization ਵੀ ਬਣਾਈ ਸੀ ਤੇ ਸਾਡੀ ਖੁਸ਼ਕਿਸਮਤੀ ਆ ਵੀ ਐਡਵੋਕੇਟ ਰਾਜਵਿੰਦਰ ਸਿੰਘ ਬੈਂਸ ਸਾਡੇ ਦਰਮਿਆਨ ਹਾਜ਼ਰ ਨੇ। ਇਹਨਾਂ ਦੇ ਪਿਤਾ ਜੀ justice ਅਜੀਤ ਸਿੰਘ ਬੈਂਸ, ਜਿਹੜੇ ਕਿ high court ਦੇ justice ਰਹੇ ਸਨ ਤੇ ਉਹਨਾਂ ਨੇ ਵੀ ਹਿਊਮਨ ਰਾਈਟਸ organization ਬਣਾਈ ਹੋਈ ਸੀ, ਜੋ ਇੱਥੇ punjab ਦੇ ਵਿੱਚ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ, ਉਹਦੇ ਝੂਠੇ police ਮੁਕਾਬਲੇ ਬਣਾਏ, ਉਹਨਾਂ ਨੂੰ ਫੜ ਫੜ ਕੇ ਲਾਪਤਾ ਕਰ ਦਿੱਤਾ ਜਾਂਦਾ ਸੀਗਾ। ਉਹਨਾਂ ਲਾਸ਼ਾਂ ਨੂੰ ਅੰਮ੍ਰਿਤਸਰ ਜਾਂ ਤਰਨਤਾਰਨ ਦੇ ਸ਼ਮਸ਼ਾਨ ਘਾਟਾਂ 'ਚ ਲਵਾਰਸ ਕਹਿ ਕੇ ਸਾੜ ਦਿੱਤਾ ਜਾਂਦਾ ਸੀਗਾ, ਜਿੱਥੋਂ ਫਿਰ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਉਹ ਸਾਰੀਆਂ ਸੂਚੀਆਂ ਕੱਢੀਆਂ ਵੀ ਕਿਵੇਂ ਸੀ। ਇਹਨਾਂ ਨੇ ਬੜਾ ਕੰਮ ਕੀਤਾ, ਪਰਿਵਾਰਾਂ ਨੇ, ਅਜੀਤ ਸਿੰਘ ਬੈਂਸ ਜੀ ਹੋਣਾਂ ਨੇ, ਜਸਪਾਲ ਸਿੰਘ ਢਿੱਲੋਂ ਜੀ ਹੋਣਾਂ ਨੇ ਮਿਲ ਕੇ, ਅਮਰੀਕ ਸਿੰਘ ਹੋਣਾਂ ਦੇ ਨਾਲ ਇੱਕ ਟੀਮ 'ਚ ਇਹਨਾਂ ਨੇ ਉਹਨਾਂ ਨੂੰ ਲਾਸ਼ਾਂ ਨੂੰ ਟਰੇਸ ਕਰਨ ਦੇ ਵਿੱਚ ਉਹਨਾਂ ਦੀ ਕਿਤਾਬ ਵੀ ਛਾਪੀ, ਜਨਰਲ ਨਰਿੰਦਰ ਸਿੰਘ ਹੁੰਦੇ ਸੀ ਪਿਛਲੀ ਕੋਠੀ ਉਹਨਾਂ ਦੀ, ਉਹਨੇ ਬਹੁਤ ਕੰਮ ਕੀਤਾ ਵੱਡਾ ਇਹਨਾਂ ਨੇ। ਤੇ ਉਹ ਸਿੱਖਾਂ ਦੇ ਵਿੱਚ ਜਿਹੜਾ ਦੁਨੀਆ ਭਰ ਦੇ ਵਿੱਚ ਜੋ ਸਿੱਖਾਂ ਦਾ ਇਹ ਜੀਨੋਸਾਈਡ ਹੋਇਆ ਜਾਂ ਇਹ ਤਾਂ ਹੋਲੋਕਾਸਟ ਜਿਹਨੂੰ ਕਹਿ ਦਿੰਦੇ ਆ, ਉਹ ਸਾਰਾ ਵਾਪਰਿਆ। ਫਿਰ ਇਹ ਹਿਊਮਨ ਰਾਈਟਸ ਦਾ ਜਿਹੜਾ ਮੁੱਦਾ ਸਿੱਖਾਂ ਦੇ ਨਾਲ ਖਾਸ ਤੌਰ ਤੇ ਜੁੜ ਗਿਆ ਵੀ ਸਾਡੇ ਜਿਹੜੇ ਅਧਿਕਾਰ ਆ, ਝੂਠੇ police ਮੁਕਾਬਲੇ ਬਣਾ ਕੇ ਮੁੰਡਿਆਂ ਨੂੰ ਫੜ ਕੇ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਤੇ ਵੀ ਜੇ ਜਿਹੜਾ ਯੂ ਐਨ ਓ ਚਾਰਟਰ ਆ ਮਨੁੱਖੀ ਅਧਿਕਾਰਾਂ ਦਾ, ਇਹ ਡੈਕਲੇਰੇਸ਼ਨ ਉਹ ਮੰਗ ਕਰਦਾ ਜਾਂ ਉਹਦੀ ਜ਼ਰੂਰੀ ਆ ਵੀ ਜੇ ਕੋਈ ਕਿਸੇ ਨੇ ਕਿੰਨਾ ਵੀ ਵੱਡਾ ਕ੍ਰਾਈਮ ਕੀਤਾ, ਉਹਨੂੰ ਤੁਸੀਂ ਫੜ ਕੇ ਅਦਾਲਤ 'ਚ ਤੇ ਮੁਕੱਦਮਾ ਚਲਾਓ, ਮੁਕੱਦਮੇ ਮੁਤਾਬਕ ਉਹਦੇ ਕ੍ਰਾਈਮ ਮੁਤਾਬਕ ਜਿਹੜੀ ਉਹਨੂੰ ਸਜ਼ਾ ਮਿਲਦੀ ਆ ਉਹਨੂੰ ਸਜ਼ਾ ਦਿਓ, ਜੋ ਤੁਹਾਡਾ ਲਾਅ ਆ। ਜੇ ਤੁਹਾਡਾ ਲਾਅ ਦੇ ਤੁਸੀਂ ਉਲੰਘਣਾ ਕਰ ਰਹੇ ਹੋ, ਕਾਨੂੰਨ ਜੋ ਬਣਾਏ ਤੁਸੀਂ ਆ, ਪਰ ਤੁਸੀਂ ਉਹਨੂੰ ਲਾਅ ਨੂੰ ਤਾਕਤ ਰੱਖ ਕੇ ਇਹ ਕਰਦੇ ਹੋ ਵੀ ਉਹਨੂੰ ਮਾਰ ਦਿਓ ਜਾਂ ਕਿ ਉਹਦਾ ਫੇਕ ਐਨਕਾਊਂਟਰ ਅਖਬਾਰਾਂ 'ਚ ਖਬਰਾਂ ਲਵਾ ਦਿਓ। ਪਹਿਲਾਂ ਉਹ ਖਬਰਾਂ ਲੱਗਦੀਆਂ ਸੀ, ਬਾਅਦ 'ਚ ਦੇਖਿਆ ਵੀ ਚਰਚਾ ਹੁੰਦੀ ਆ, police ਝੂਠੀ ਖਬਰ ਬਣਾਉਂਦੀ ਹੁੰਦੀ ਸੀ। ਮੈਂ ਅਖਬਾਰਾਂ 'ਚ ਉਦੋਂ ਕੰਮ ਕਰਦਾ ਸੀਗਾ, ਸਾਡੇ ਕੋਲ press ਨੋਟ ਆਉਂਦੇ ਸੀ ਬਣੇ ਬਣਾਏ ਵੀ ਉਹ ਜੀ ਫਲਾਣੇ ਥਾਂ ਖਾੜਕੂ ਨੂੰ ਘੇਰਾ ਪਾਇਆ ਗਿਆ, ਉਹਨਾਂ ਨੇ police 'ਤੇ ਗੋਲੀ ਚਲਾਤੀ, police ਨੇ ਜਵਾਬੀ ਫਾਇਰਿੰਗ ਕੀਤੀ, ਪੰਜ ਖਾੜਕੂ ਮਾਰੇ ਗਏ ਤੇ ਉਹ ਆਏਗਾ। ਤੇ ਉਹ ਸਵਾਲ ਖੜ੍ਹਾ ਹੁੰਦਾ ਸੀ ਵੀ ਖਾੜਕੂ ਪੰਜ ਮਾਰੇ ਗਏ, ਉਹ ਫਾਇਰਿੰਗ ਦੇ ਵਿੱਚ police ਦੇ ਇੱਕ ਵੀ ਕੋਈ ਝਰੀਟ ਵੀ ਨਹੀਂ ਲੱਗੀ। ਤੇ ਫਿਰ ਉਹ ਬਦਨਾਮੀ ਬੜੀ, ਉਸ ਨੇ ਉਹੀ ਢੰਗ ਲੱਭਿਆ ਵੀ ਇਹਨਾਂ ਨੂੰ ਮਤਲਬ ਝੂਠੇ ਥਾਂ ਜਿੱਥੇ ਵੀ ਕਿਤੇ ਹੈਗਾ ਖਤਮ ਕਰੋ ਤੇ ਉੱਥੇ ਜਾ ਕੇ ਲਾਸ਼ਾਂ ਦਾ ਸੰਸਕਾਰ ਕਰ ਦਿਓ। ਤੇ ਜਦੋਂ ਲਾਸ਼ਾਂ ਵੀ ਟਰੇਸ ਹੋ ਗਈਆਂ, ਉਦੋਂ ਬਾਅਦ ਫਿਰ ਉਹਨਾਂ ਨੇ ਕੀ ਕੀਤਾ ਵੀ ਮੁੰਡੇ ਫੜੋ, ਉਹਨਾਂ ਨੂੰ ਮਾਰੋ, ਬੋਰੀਆਂ 'ਚ ਪਾ ਕੇ ਸਤਲੁਜ ਤੇ ਜਾਓ ਤੇ ਉਹਨਾਂ ਨੂੰ ਉੱਥੇ ਰੋੜ੍ਹ ਦਿਓ, ਲਾਸ਼ ਫੁੱਲੂਗੀ ਤੇ ਆਪਣੇ ਆਪ ਉਹ ਪਾਕਿਸਤਾਨ ਦੇ ਹੱਥ 'ਚ ਚਲੀ ਜਾਊਗੀ। ਤੇ ਰੋਪੜ ਤੋਂ ਜਿਹੜੇ ਇਹਨਾਂ ਇੰਟਰੋਗੇਸ਼ਨ ਸੈਂਟਰ ਸੀਗਾ, ਉਹਦੇ ਵਿੱਚੋਂ ਵੀ ਲਾਸ਼ਾਂ ਬੋਰੀਆਂ 'ਚ ਪਾ ਕੇ ਜਾਂ ਸੁੱਟਦੇ ਸੀ ਮੇਨ ਭਾਖੜਾ 'ਚ, ਉਹਨੂੰ ਇਹ ਸੀ ਹਰਿਆਣੇ 'ਚ ਚਲੀਆਂ ਜਾਣਗੀਆਂ। ਤੇ ਜਿਹੜਾ ਇੱਕ ਬਾਅਦ 'ਚ ਰਵੀ ਸਿੱਧੂ, ਜਿਹੜਾ ਇੱਥੇ ਯੂਪੀ ਐਸ ਕਮਿਸ਼ਨ ਦਾ ਵੀ ਮੈਂ ਚੇਅਰਮੈਨ ਸੀ, ਉਦੋਂ ਦਾ ਹਿੰਦੂ ਦਾ ਉਹ ਇੱਥੋਂ ਬਿਊਰੋ ਚੀਫ ਸੀ ਮੇਰਾ ਖਿਆਲ ਚੰਡੀਗੜ੍ਹ ਦਾ, ਉਹਨੇ ਉਹ ਲਾਸ਼ਾਂ ਦੀ ਸਟੋਰੀ ਕੱਢੀ ਸੀ ਵੀ ਹਰਿਆਣਾ 'ਚ ਹਾਹਾਕਾਰ ਮੱਚ ਰਹੀ। ਉੱਥੇ ਜਾ ਕੇ ਉਹਨਾਂ ਨਰਵਾਣੇ ਕੋਲੇ ਕਿਤੇ ਲਾਏ ਹੋਏ ਸੀ ਨਹਿਰ ਦੇ ਵਿੱਚ ਉਹਨੇ ਗੇਟ, ਤੇ punjab ਤੋਂ ਜਾਂਦੀਆਂ ਹੋਈਆਂ ਲਾਸ਼ਾਂ ਜਾ ਕੇ ਉੱਥੇ ਫਸ ਜਾਂਦੀਆਂ ਸੀਗੀਆਂ ਵੀ ਇਹ ਦਰਜਨਾਂ ਲਾਸ਼ਾਂ ਕਿੱਥੋਂ ਆ ਰਹੀਆਂ ਨੇ। ਇਸ ਤਰ੍ਹਾਂ ਦਾ punjab ਦੇ ਨਾਲ ਜਿਹੜਾ ਵਾਪਰਿਆ ਗਾ, ਉਹ ਬਹੁਤ ਇੱਕ ਕਾਲਾ ਕਾਂਡ ਆ, ਜਿੱਥੇ ਮਨੁੱਖੀ ਅਧਿਕਾਰਾਂ ਦੀ ਹਰ ਤਰ੍ਹਾਂ ਦਾ ਉਲੰਘਣਾ ਹੋਈ ਆ। ਤੇ ਜਿੱਥੇ ਕਿ ਮੈਂ ਉਦੋਂ ਆਪ ਖੱਬੇ ਪੱਖੀ ਕਾਮਰੇਡਾਂ ਨਾਲ ਮੇਰੀ ਡਿਬੇਟ ਹੁੰਦੀ ਸੀ, ਮੇਰੇ ਮਿੱਤਰ ਸੀ, ਸਾਡਾ ਇਸੇ ਗੱਲ ਤੇ ਇਸ਼ੂ ਤੇ ਹੁੰਦੀ ਸੀ ਵੀ ਇੱਕ ਮੁੰਡਾ ਖਾੜਕੂ ਘਰੋਂ ਭਗੌੜਾ ਹੋ ਗਿਆ, ਉਹ ਭਗੌੜਾ ਹੋ ਗਿਆ, ਉਹਦੇ ਮਾਂ ਪਿਓ ਦਾ ਕੀ ਕਸੂਰ ਆ, ਉਹਦੇ ਕੁਆਰੀਆਂ ਭੈਣਾਂ ਦਾ ਕੀ ਕਸੂਰ ਆ? ਅਸੀਂ ਖੁਦ ਖੱਬੇ ਪੱਖੀ ਕਾਮਰੇਡ ਚ ਆਏ ਆ, ਮਾਲੀ ਸਾਹਿਬ ਬੈਠੇ ਨੇ, ਨਕਸਲਾਈਟ ਮੂਵਮੈਂਟ ਚ ਆਏ, ਪਰਿਵਾਰ ਤਾਂ ਸਭ ਗਾਲਾਂ ਕੱਢਦਾ ਸੀ ਵੀ ਸਾਡਾ ਮੁੰਡਾ ਵਿਗੜ ਗਿਆ। ਪਰਿਵਾਰ ਨਹੀਂ ਚਾਹੁੰਦਾ ਹੁੰਦਾ ਵੀ ਬੱਚੇ ਸਾਡਾ ਕਿਹੜਾ ਨੌਜਵਾਨ ਚਾਹੁੰਦਾ ਵੀ ਵੀ ਸਾਡਾ ਬੱਚਾ ਨੌਜਵਾਨ ਬੱਚਾ ਹੈ ਲਹਿਰਾਂ ਨੂੰ ਪੈ ਜੇ, ਮੌਤ ਦੇ ਮੂੰਹ 'ਚ ਜਾਵੇ। ਪਰਿਵਾਰ ਤਾਂ ਸਹਿਮਤ ਨਹੀਂ ਹੁੰਦੇ। ਪਰ ਜਦੋਂ police ਵੱਲੋਂ ਇਹ ਨਿਰਦੋਸ਼ ਪਰਿਵਾਰਾਂ ਨੂੰ ਚੱਕਿਆ ਗਿਆ punjab ਦੇ ਵਿੱਚ, ਨਕਸਲਵਾੜੀ ਲਹਿਰ ਦੌਰਾਨ ਵੀ ਹੋਇਆ, ਤੇ ਪਰਿਵਾਰਾਂ ਦੇ ਪਰਿਵਾਰ ਖਤਮ ਕਰਤੇ। ਜਿਹੜੇ ਖਾੜਕੂ ਮੁੰਡੇ ਭਗੌੜੇ ਸੀ, ਉਹਨਾਂ ਦੀਆਂ ਭੈਣਾਂ ਨਾਲ, ਉਹਨਾਂ ਦੀਆਂ ਘਰ ਵਾਲੀਆਂ ਨਾਲ, ਔਰਤਾਂ ਨਾਲ, ਦੁੱਖ ਦੀ ਗੱਲ ਆ ਵੀ ਜ਼ਬਰ ਜਨਾਹ ਥਾਣੇ ਤੇ ਲਿਜਾ ਕੇ ਕੀਤੇ ਗਏ ਹਜ਼ਾਰਾਂ ਔਰਤਾਂ ਨਾਲ। ਉਹ ਭਗੌੜੇ ਹੁੰਦੇ ਸੀ, ਉਹਨੂੰ ਪਰਿਵਾਰਾਂ ਦੇ ਪਰਿਵਾਰ ਚੱਕ ਲੈਂਦੇ ਸੀ, ਰਿਸ਼ਤੇਦਾਰ ਚੱਕ ਲੈਂਦੇ ਸੀਗੇ। ਤੇ police ਨੇ ਇੱਕ ਧੰਦਾ ਬਣਾ ਲਿਆ ਸੀਗਾ ਵੀ ਮੁੰਡਾ ਜੇ ਭਗੌੜਾ, ਰਿਸ਼ਤੇਦਾਰ ਚੱਕੋ, ਜਾਂ ਜੇ ਕੋਈ ਹੋਰ ਚੰਗੇ ਘਰ ਦਾ ਮੁੰਡਾ ਉਹਨੂੰ ਮਤਲਬ ਚੱਕ ਲਿਆਓ। ਤੇ ਜਦੋਂ ਪਿੱਛੇ ਉਹਦੇ ਪਤਵੰਤੇ ਜਾਂਦੇ ਸੀ, ਪਰਿਵਾਰ ਪੈਰਵੀ ਕਰਦਾ ਸੀ ਵੀ ਸਾਨੂੰ ਮਤਲਬ ਮੁੰਡਾ ਦੇਵੋ, ਤਾਂ ਇਹੋ ਜਿਹੇ ਕਰਪਟ police ਅਫਸਰ ਸੀਗੇ ਤੇ ਉਹ ਕਹਿੰਦੇ ਸੀ ਵੀ ਮੁੰਡੇ ਨੂੰ ਜ਼ਮੀਨ ਕਿੰਨੀ ਆਉਂਦੀ ਆ? ਉਹਨੇ ਕਹਿੰਦਾ ਜੀ ਪੰਜ ਕਿੱਲੇ। ਕਹਿਣਾ ਫਿਰ ਪੰਜ ਕਿੱਲੇ ਵੇਚ ਕੇ ਲਿਆ ਦੇ, ਉਹਦੇ ਹਿੱਸੇ ਦੇ ਪੈਸੇ ਤੇ ਮੁੰਡਾ ਲੈ ਜਾ। ਇਉਂ ਸੌਦੇਬਾਜ਼ੀਆਂ ਜਾਨਾਂ ਪਿੱਛੇ ਪਰਿਵਾਰਾਂ ਨੇ ਕੀਤੀਆਂ ਵੀ ਅਗਲਾ ਕਹਿੰਦਾ ਯਾਰ ਜਿੱਥੋਂ ਆਉਂਦਾ ਜ਼ਮੀਨਾਂ ਵੇਚ ਕੇ police ਨੂੰ ਪੈਸੇ ਦਿਓ, ਬੱਚਾ ਤਾਂ ਵਾਪਸ ਲਓ। ਇਸ ਤਰ੍ਹਾਂ ਦਾ punjab ਦੇ ਵਿੱਚ ਬਹੁਤ ਇਹ ਹੋਇਆ ਵਾਪਰਿਆ। ਪਰ ਦੁੱਖ ਦੀ ਸਾਨੂੰ ਇਸ ਗੱਲ ਦੀ ਗੱਲ ਆ ਜਿਹੜੀ ਡਾਕਟਰ ਸਾਹਿਬ ਪਹਿਲਾਂ ਵੀ ਕਹਿ ਕੇ ਗਏ ਨੇ, ਮਾਲੀ ਸਾਹਿਬ ਨੇ ਵੀ ਕਹੀ ਆ, ਵੀ ਜਿਹੜੀ ਸਾਡੇ ਇੱਥੇ ਪੰਥਕ ਸਰਕਾਰ ਨੇ ਹੁਣ ਵੀ ਕਈ ਇੱਥੇ ਸਾਡੇ ਬੰਦੇ ਕਹਿ ਦਿੰਦੇ ਨੇ, ਲਓ ਜੀ ਅਕਾਲੀ ਦਲ ਬਚਾਉਣਾ ਬਹੁਤ ਜ਼ਰੂਰੀ ਆ, ਇਹ ਤਾਂ ਪਰਿਵਾਰ ਦਾ ਨਹੀਂ, ਅਕਾਲੀ ਦਲ ਬੜਾ ਜ਼ਰੂਰੀ ਆ ਬਚਾਉਣਾ। ਉਹ ਇਨਡਾਇਰੈਕਟਲੀ ਗੱਲ ਕਰਦੇ ਨੇ ਵੀ ਜਦੋਂ ਇੱਥੇ ਬਣਾਈ ਗੱਲ ਪੰਥਕ ਉੱਨੀ ਸੌ ਸਤਾਨਵੇਂ 'ਚ ਸਰਕਾਰ ਆਈ ਜਾਂਦੀ ਪ੍ਰਕਾਸ਼ ਸਿੰਘ ਬਾਦਲ ਦੀ, ਤੇਰੇ ਪਹਿਲਾਂ ਐਲਾਨ ਹੀ ਇਹ ਕੀਤਾ ਸੀ ਵੀ ਜੋ punjab ਦੇ ਵਿੱਚ ਇੰਨਾ ਜ਼ੁਲਮ ਹੋਇਆ, police ਨੇ ਇੰਨਾ ਸਾਰਾ ਕੁਛ ਕੀਤਾ, ਵੀ ਅਸੀਂ ਇੱਕ ਟਰੁੱਥ ਕਮਿਸ਼ਨ ਬਣਾਵਾਂਗੇ ਤੇ ਸਾਰਿਆਂ ਦੀ ਉਹਦੀ ਜਾਣਕਾਰੀ ਕਰਾਂਗੇ। ਤੇ ਉਸ ਤੋਂ ਬਾਅਦ ਜਦੋਂ ਸਰਕਾਰ ਉਹਦੇ ਹੱਥ 'ਚ ਆ ਗਈ, ਤੇ ਸੱਤਾ ਮੁਕੰਮਲ ਤੌਰ ਤੇ ਕਬਜ਼ਾ ਕਰ ਲਿਆ ਤੇ ਉਹ ਗੱਲਾਂ ਭੁੱਲ ਗਏ। ਤੇ ਵਿਧਾਨ ਸਭਾ 'ਚ ਮੈਨੂੰ ਯਾਦ ਆ ਜਦੋਂ ਸਵਾਲ ਉਹ ਕੀਤਾ ਸੀ, ਉਹ ਕਾਮਰੇਡ ਵਿਧਾਇਕ ਸੀ ਹਰਦੇਵ ਆਰਸੀ ਬੁਢਲਾਡੇ ਤੋਂ, ਉਹਨਾਂ ਨੇ ਬਾਦਲ ਸਾਹਿਬ ਨੂੰ ਪੁੱਛਿਆ ਸੀ ਵੀ ਟਰੁੱਥ ਕਮਿਸ਼ਨ ਦਾ ਕੀ ਬਣਿਆ ਜੀ? ਤੇ ਉਹ ਕਹਿੰਦਾ ਜੀ ਛੱਡੋ ਜੀ, ਇਹ ਤਾਂ ਹੁਣ ਕਿਉਂ ਦੱਬੇ ਮੁਰਦੇ ਖੇਡਦੇ ਹੋ। ਤੇ ਉਹਦੇ ਵਿੱਚ ਸਾਰਾ ਕੁਛ ਬਾਅਦ 'ਚ ਗੱਲਾਂ ਨਿਕਲਿਆ ਕਿ ਪੀਏਪੀ ਦੇ ਵਿੱਚ ਜਲੰਧਰ ਇੱਕ ਬੜੀ ਵੱਡੀ ਮੀਟਿੰਗ ਹੋਈ, ਉਹ ਬਰਜਿੰਦਰ ਸਿੰਘ ਨੇ ਸਾਰਾ ਕੁਛ ਉਹਨੂੰ ਭੂਮਿਕਾ ਨਿਭਾਈ ਸੀ ਵੀ ਛੱਡੋ ਜੀ, ਅਜੀਤ ਅਖਬਾਰ ਦੇ ਚੀਫ ਐਡੀਟਰ ਨੇ, ਉਹਨੇ ਕਿਹਾ ਛੱਡੋ ਜੀ, ਹੁਣ ਇਹ ਕਾਹਨੂੰ ਤੁਸੀਂ ਇਹ ਗੱਲਾਂ ਕਰਦੇ ਹੋ, ਦੁਬਾਰਾ ਕਿਉਂ ਅੱਤਵਾਦ ਪੈਦਾ ਕਰਦੇ ਹੋ, ਤੁਸੀਂ ਰਾਜ ਕਰੋ, ਕੀ ਇਹਨਾਂ ਗੱਲਾਂ ਤੋਂ ਲੈਣਾ ਕਿਉਂ। ਹੁਣ police, ਉਹੀ police ਵਾਲੇ ਆਪਾਂ ਵਾਰ-ਵਾਰ ਦੇਖਦੇ ਹਾਂ ਵੀ ਜਿਨ੍ਹਾਂ ਨੇ ਉਸ ਸਿੱਖ ਨੂੰ ਖਤਮ ਕੀਤਾ ਸੀਗਾ, ਤੇ ਉਹੀ police ਵਾਲੇ ਨੂੰ ਵੱਡੀਆਂ ਵੱਡੀਆਂ ਅਹੁਦੇ ਦੇ ਕੇ ਉਹਨੇ ਨਵਾਜ਼ਿਆ ਤੇ police ਦੇ ਮੁਖੀ ਬਣਾਏ ਆ। ਤੇ ਜਿਨ੍ਹਾਂ ਨੇ ਬਾਅਦ ਦੇ ਵਿੱਚ ਬਰਗਾੜੀ ਕਾਂਡ ਵਰਤਾਇਆ, ਜਸਟਿਸ ਰਣਜੀਤ ਸਿੰਘ ਜੀ ਬੈਠੇ ਨੇ, ਸਾਨੂੰ ਦੱਸਣਗੇ ਤੇ ਉਹ ਸਾਰਾ ਕਿਵੇਂ ਨਿਰਦੋਸ਼ ਲੋਕਾਂ ਤੇ ਉਹੀ ਬਾਦਲ ਸਰਕਾਰ ਸਰਕਾਰ ਨੇ ਗੋਲੀਆਂ ਚਲਾਈਆਂ।